ਮਨੋਖ ਸੀਐਮ ਸਾਹਿਬ ਤੇ ਪੁਲਿਸ ਦੇ ਸਾਹਿਬ ਜਿਹੜੇ ਜੀ ਪਟਿਆਲਾ ਦੇ ਇਨਸਟ੍ਰਕਸ਼ਨਸ ਤੇ ਮਿਲਦਾ ਜਿਹੜਾ ਕਮੈਂਟੇਮ ਕੰਮ ਕਰਦੇ ਆ ਕਿ ਕੋਈ ਵੀ ਕ੍ਰਾਈਮ ਨੂੰ ਹੋਰ ਤੋਂ ਰੋਕਿਆ ਜਾਵੇ ਤੇ ਜਿਹੜੇ ਕੋਈ ਕ੍ਰਾਈਮ ਹੋਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਡੇਟੇਨ ਕੀਤਾ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਉਸਦੀ ਲਈ ਜਿਹੜੀਆਂ ਟੀਮਸ ਬਣਾਈਆਂ ਗਿਆ ਕਿ ਐਸ ਅੰਦਰ ਦਾ ਲੀਡਰਸ਼ਿਪ ਆਫ ਐਸਪੀ ਡੀਪੀ ਟੀ ਹੈ ਇੰਚਾਰਜ ਹੈ ਇੰਨਾ ਨੇ ਰਿਕਵਰੀ ਕੀਤੀ ਹੈ ਤਿੰਨ ਵੈਪਨ ਬਰਾਮਦ ਹੋਏ ਨੇ ਤੇ ਨਾਲ 18 ਜਿਹੜੇ ਨੇ ਬਰਾਮਦ ਹੋਏ ਇਹਦੇ ਵਿੱਚ ਇੰਟਰਸਟਿੰਗਲੀ ਇੱਕ ਜਿਹੜਾ ਵੈਪਨ ਹੈ ਬੱਤੀਪੋੜ ਦਾ ਬਿਸਤਰ ਹੈ ਜਿਹੜਾ ਇਹ ਪਾਤੜਾ ਇੱਕ ਫਾਇਰਿੰਗ ਥੇਸ ਹੋਇਆ ਸੀ ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ ਕੁਝ ਸੇਵਾ ਕੁਝ ਸੇਵਾ ਸੀ ਤੇ ਬਾਅਦ ਚ ਦੂਜਾ ਇੱਕ ਹੋਰ ਬੰਦਾ ਇਹਦੇ ਵਿੱਚ ਨਾਮਿਨੇਟ ਹੋਇਆ ਸੀਗਾ ਜਿੰਤਾ ਕੀ ਨਾਮ ਹੈਗਾ ਸੰਦੀਪ ਸਿੰਘ ਉਰਫ ਸੁੱਖਾ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ ਜਿਹਦੇ ਸੁਖਵੀਰ ਸਿੰਘ ਉਹਨੂੰ}{|\text{ਪ੍ਰਿਸ਼ਾਦ ਸਿੰਘ}} ਇਹ ਮਾਨਸਾ ਦਾ ਰਹਿਣ ਵਾਲਾ ਹਰਵੰਤ ਸਿੰਘ ਉਹਨੂੰ ਨਿਕੜੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਤੇ ਸੁਖਵਿੰਦਰ ਉਹ ਬੋਬੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਤੜਾ ਦੇ ਕੇਸ ਚ ਉਹਦੇ ਚੋਂ ਵੀ ਇੱਕ ਮਾਨਸਾ ਦਾ ਤੇ ਇੱਕ ਮੁਕਸਰ ਸਾਹ ਦਾ ਸੋ ਟੋਟਲ ਪੰਜ ਬੰਦੇ ਇਹਦੇ ਤੇ ਰੈਸਟ ਹੋਏ ਨੇ ਪਰਚੇ ਦਰਜ ਨੇ 100 ਫਾਰ ਵਾਣਿਕ ਯੂ ਜਿਹੜਾ ਬੋਲੀ ਹੈ ਜਿਹੜੇ ਬਾਕੀ ਬੰਦੇ ਨੇ ਇੰਨਾ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਤੇ ਆਰਮਜੈਕਟ ਦੇ ਵੀ ਪਰਚੇ 379 ਵੀ ਰੋਟਾਪੋਆ ਦਾ ਵੀ ਪਰਚੇ ਹੈਗੇ ਤਾਂ ਇਹਨਾਂ ਨੇ ਦੋ ਜਗ੍ਹਾ ਤੇ ਦੇਖੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਜਿਵੇਂ ਅਸੀਂ ਇਹਨਾਂ ਤੋਂ ਪੁੱਛ ਕੇ ਚਕਾ ਕੇ ਪ੍ਰੋਪਰ ਡਿਟੇਲ ਚ ਫਿਰ ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਬਟ ਦੈਟ ਇਜ਼ ਵੈਰੀ ਸ਼ੋਰ ਕਿ ਐਕਸਟਰੈਸ਼ਨ ਦਾ ਕੰਮ ਕਰਦੇ ਸੀਗੇ ਫੋਨ ਕਰਦੇ ਸੀ ਗੈਂਗਸਟਰ ਦਾ ਨਾਮ ਲੈ ਕੇ ਕਿ ਸਾਨੂੰ ਇਹਨੇ ਪੈਸੇ ਰੋਲ ਦਿੱਤੇ ਅਸੀਂ ਤੁਹਾਡੇ ਫਾਈਲਿੰਗ ਕਰਾਂਗੇ ਬੱਚਾ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਸੋ ਇਹ ਫਰਾਕ ਤੇ ਸੀਗੇ ਕਿਸੇ ਨਾ ਕਿਸਾ ਨੁਕਸਾਨ ਕਰਨ ਸੋ ਇਹ ਕਬੱਡੀ ਬਾਦਤ ਜਿਹੜੀ ਹੈ ਉਹ ਐਵਰਟ ਕੀਤੀ ਗਈ ਰੋਕੀ ਗਈ ਇਹਨਾਂ ਦੀ ਅਰਿਸਟ ਸਬਾ ਨਹੀਂ ਇਹਨਾਂ ਦਾ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀ। ਕਿ ਲੋਹਾ ਕਿਸ ਨੂੰ ਫੋਟੋ ਰਕੋ ਦਿੱਤਾ ਗਿਆ ਸੀ ਨਾ ਉਹ ਕੋਈ ਬਿਲਕੁਲ ਫਿਰ ਆਪਤੀ ਦਾ ਕਾਲ ਇਹਨਾਂ ਨੇ ਕੀਤਾ ਸੀਗਾ ਜਦੋਂ ਮੈਂ ਕਿਹਾ ਕਿ ਰੱਖੀ ਨਹੀਂ ਇਹਨਾਂ ਨੇ ਕੀਤੀ ਸੀ। ਕੁਝ ਪੁਰਾਣੀਆਂ ਕਾਲਸ ਵੀ ਨੇ ਇਸ ਸਾਲ ਦੀਆਂ ਵੀ ਐ ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਨੇ। ਕੁਝ ਪਟਿਆਲਾ ਜਨੇ ਦੀਆਂ ਕੁਝ ਬਾਕੀ ਜਨੇ ਦੀਆਂ। ਸਾਰੀ ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋਊਗੀ ਇੰਟਰੋਗੇਸ਼ਨ ਹੋਊਗੀ। ਉਹਦੇ ਵਿੱਚ ਆਮਰੇ ਨੈਕਸਟ ਟਾਈਮ ਆ ਵੀ ਜਿਹੜਾ ਦਾ ਫਾਮਸੀ ਦਾ ਗੈਂਗਸਟਰ ਦਾ ਇਨਾਮ ਲੈਦੇ ਰਿਕੇ ਬਟ ਹਜੇ ਤੱਕ ਇਹਨਾਂ ਦਾ ਕੋਈ ਲਿੰਕ ਐਸਰ ਸਾਡੇ ਵੱਲੋਂ ਨਹੀਂ ਐਸਟੈਬਲਿਸ਼ ਕੀਤਾ ਗਿਆ ਉਹ ਜਦੋਂ ਪੁੱਛ ਕੇ ਚਾਹੂਗੀ ਉਹਦੇ ਚਾਹੇਗਾ ਕਿ ਇਹਨਾਂ ਦਾ ਕੋਈ ਲਿੰਕ ਆਪਣਾ ਨਾ ਦੇਗਾ ਗੈਂਗਸਟਰ ਉਹ ਜਿਹੜੇ ਕਯੂਆ ਜਿਹੜੇ ਆਪਣੇ ਇਹਦੇ ਜਮਾਈ ਨੇ ਜਿਹੜੇ ਪਰਦੇ ਦਾ ਚੋਹੇ ਜਿਹਨਾਂ ਨੂੰ ਫ੍ਰੈਟਪਾਲਸ ਆ ਉਹਨਾਂ ਦਾ ਸਰ ਸਾਰੇ ਤੇ ਸਭ ਜਿਹੜੇ ਰਸਤੇ ਇਹ ਸਾਰੇ ਪਟਿਆਲਾ ਦੇ ਰਸਤੇ ਉਹਨਾਂ ਦਾ ਕਿੰਨੇ ਕਿਤੇ ਲੈ ਚੁੱਕੇ ਨੇ ਕਿਨੇ ਕਰ ਇਨਵੈਸਟੀਗੇਸ਼ਨ ਤੇ ਅਧਰੈ ਦਵਾਈਆਂ ਦੇ ਰਵਾਣੇ ਜੁੜ ਕੇ ਚੋਕੀ ਸਰਮਾਨਾਮੀ ਬੰਦੇ ਕਿਸੇ ਨੇ ਗੈਰੀਕਤ ਦਾ ਕੋਈ ਉਦਾਰਾ ਕਰਵਾਉਂਦੇ ਜਿਹੜਾ ਜਿਹੜੀ ਕਹੇਤਾ ਸਾਡੀ ਤਫੀਸ਼ਾ ਜਿਹੜੇ ਵੱਡੇ ਕਾਰੋਬਾਰੀਆਂ ਦੇ ਨਾਲ ਕਰਦੇ ਬੇਸਿਕਲੀ ਬਣਾ ਇਨਫੋਰਮੇਸ਼ਨ ਕੱਢੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਫਿਰ ਉਹਨਾਂ ਨੂੰ ਫੋਨ ਕਰਦੇ ਸੀ ਘੋਦੇ ਦੰਪਾਉਂਦੇ ਵੀ ਸਪੈਸਿਫਿਕ ਜੇ ਮੈਂ ਨਹੀਂ ਦੱਸ ਸਕਦਾ ਪਰ ਸਾਡੇ ਕੋਲ ਵੀ ਇਨਫੋਰਮੇਸ਼ਨ ਨਹੀਂ ਹੈ ਬਟ ਦੋ ਚੀਜ਼ਾਂ ਇਹਦੇ ਵਿੱਚ ਬੜੀਆਂ ਸਰਟਨ ਨੇ ਕਿ ਇਹਨਾਂ ਨੇ ਲੱਕੀ ਆਲਰੇਡੀ ਕੀਤੀ ਹੋਈ ਫਿਕਸ ਹੈ ਤੇ ਦੂਜੀ ਚੀਜ਼ ਜਿਹੜੀ ਹੈ दैट इज ਵੈਰੀ ਸਰਟਨ ਕਿ ਇਹਨਾਂ ਨੂੰ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ ਜਿਹੜਾ ਕਿ ਹੋ ਗਿਆ ਸੋ ਇਹਨਾਂ ਨੇ ਗੈਰਟੀਨ ਬਣਾਇਆ ਦੱਸਿਆ ਇਹ ਜੇਲ੍ਹ ਚ ਇਕੱਠੇ ਰਹੇ ਸੀ ਜੇਲ੍ਹ ਚ ਇਹਨਾਂ ਦੀ ਆਪਸ ਚ ਮੁਲਾਕਾਤ ਵੀ ਹੋਈ ਆਪਸ ਗੱਲਾਂ ਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਪਟਿਆਲਾ ਜੀ ਨਾਲ ਦੀ ਕੀ ਕਨੈਕਸ਼ਨ ਕੋਈ ਸ਼ਟਰ ਕਰਦਾ ਸੀ ਤੇ ਕੀ ਇਹਨਾਂ ਦੀ ਮੂਵਮੈਂਟ ਸੀਗੀ ਔਰ ਵਾਪਸ ਚਲੇ ਜਾਂਦਾ ਸੀ ਕਿ ਨਾ ਪਟਿਆਲੇ ਵਿੱਚ ਇਹ ਰਹਿ ਕੇ ਗਏ ਨੇ ਇੱਥੇ ਇੱਕ ਹੋਟਲ ਵੀ ਲੈ ਕੇ ਗਏ ਸੋ ਉੱਥੇ ਹੋਟਲ ਵੀ ਇਹਨਾਂ ਦੇ ਸਭ ਨੂੰ ਮਿਲਿਆ ਟੂਕ ਕੇ ਰਹਿ ਕੇ ਗਏ ਪੋਸਟ ਹਟਲ ਵੀ ਅਸੀਂ ਸਾਰੀ ਜਾਂਚ ਕਰ ਰਹੇ ਆ ਤੇ ਦੇਖ ਰਹੇ ਆ ਕਿ ਕਿਹੜੀਆਂ ਆਈਡੀਜ਼ ਤੇ ਰਹੇ ਨੇ ਤੇ ਉਹ ਆਈਡੀ ਜਿਹੜੀ ਸੀ ਉਹਨੇ ਪ੍ਰੋਫ सारी तफ्तीश ਚੱਲ ਰਹੀ ਹੈ ਕਿ ਕੌਣ ਟਾਰਗੇਟ ਤੇ ਸੀਗਾ ਜਿਵੇਂ ਮੈਂ ਕਹਿ ਰਿਹਾ ਕਿ ਕੀਤੀ ਗਈ ਉਹਦੇ ਬੇਸਿਸ ਤੇ ਕਹਿ ਰਹੇ ਹਾਂ ਬਿਕਾਜ਼ ਰਿਪੋਰਟ ਚ ਦੇਖੇ